ਸਾਡੇ ਕਿਸਾਨੀ ਅੰਦੋਲਨ ਦੇ ਮਹਾਨ ਯੋਧੇ ਸ਼ਹੀਦ ਸੁਭਕਰਨ ਦਾ ਕੇਸ ਜੋ ਲੱਗਿਆ ਹੋਇਆ ਹੈ ਹਾਈ ਕੋਰਟ ਦੇ ਵਿੱਚ ਉਹ ਤਰੀਕ ਹੈ। ਔਰ ਐਨ ਉਸ ਤਰੀਕ ਤੋਂ ਪਹਿਲਾਂ ਸਾਡੇ ਇੱਕ ਦੁਖੀ ਲੋਕਾਂ ਨਾਲ ਹਮਦਰਦੀ ਰੱਖਣ ਵਾਲੇ ਨੌਜਵਾਨ ਐਡਵੋਕੇਟ ਪਰਮੋਹਨ ਸਿੰਘ ਜਿਹੜਾ ਲਗਾਤਾਰ ਮਨੁੱਖੀ ਅਧਿਕਾਰਾਂ ਦੀ ਗੱਲ ਕਰਦਾ ਆ ਰਿਹਾ ਹੈ ਜਿਹੜਾ ਲਗਾਤਾਰ ਜੀਵੀਆਂ ਦੇ ਨਾਲ ਜੀਵੀਆਂ ਦਾ ਸ਼ੋਸ਼ਣ ਕਰਨ ਵਾਲਿਆਂ ਨੂੰ ਨਿਸ਼ਾਨੇ ਤੇ ਲੈਂਦਾ ਆ ਰਿਹਾ ਹੈ ਔਰ ਸਰਕਾਰੀ ਜ਼ੁਲਮ ਦੇ ਖਿਲਾਫ ਲਤ ਹਿੱਕੜਾ ਕੇ ਖੜਨ ਵਾਲਾ ਉਹ ਸਾਡਾ ਵੀਰ ਨੌਜਵਾਨ ਐਡਵੋਕੇਟ ਗੁਰਮੋਹਨ ਹੈ। ਔਰ ਸੋਚਣ ਵਾਲੀ ਗੱਲ ਇਹ ਹੈ ਕਿ ਐਨ ਉਸ ਟਾਈਮ ਤੇ ਜਦੋਂ ਤਰੀਕ ਨੇੜੇ ਆਈ ਹੈ। ਉਹਨਾਂ ਸਮਿਆਂ ਤੇ ਉਸ ਨੌਜਵਾਨ ਨੂੰ ਜੋ ਉਹ ਆਪਦੀ ਕਹਾਣੀ ਦੱਸਦਾ ਹੈ ਕਿ ਉਹਦੇ ਤੇ ਜਾਨਲੇਵਾ ਹਮਲਾ ਹੋ ਸਕਦਾ ਹੈ। ਕੁਝ ਲੋਕ ਸ਼ਰਾਬੀ ਲੋਕ ਜਾ ਜਿਹੜੇ ਕ੍ਰਿਮੀਨਲ ਮਾਈਂਡ ਦੇ ਲੋਕ ਨੇ ਉਹਦੇ ਕਹਿਣ ਮੁਤਾਬਕ ਉਹਦਾ ਪਿੱਛਾ ਕਰਦੇ ਆ ਪਰ ਮੇਰੀ ਬੇਨਤੀ ਹੈ ਸਰਕਾਰ ਨੂੰ ਤੇ ਨਾਲ ਲੋਕਾਂ ਨੂੰ ਵੀ ਕਿ ਦੋਸਤੋ ਗੱਲ ਇਹ ਹੈ ਅਗਰ ਅਜਿਹੇ ਵਿਅਕਤੀ ਜਿਹੜੇ ਕੋਰਟ ਦੇ ਵਿਜਰਾਹੀ ਸਾਨੂੰ ਮਾੜਾ ਮੋਟਾ ਇਨਸਾਫ ਲੈ ਕੇ ਦੇਣ ਵਾਲੇ ਹਜੇ ਹੈਗੇ ਨੇ ਸਾਡੇ ਸਮਾਜ 'ਚ ਅਗਰ ਅਸੀਂ ਅੱਜ ਉਹਨਾਂ ਦਾ ਤਕੜੇ ਹੋ ਕੇ ਸਾਥ ਨਾ ਦਿੱਤਾ ਉਹਨਾਂ ਦੀ ਪਿੱਠ ਤੇ ਨਾ ਖੜੇ ਤਾਂ ਮੈਨੂੰ ਲੱਗਦਾ ਕਿ ਅਜੇ ਇਹ ਵਿਅਕਤੀਆਂ ਦਾ ਵੀ ਹੌਸਲਾ ਕੁੱਟ ਜੇਗਾ ਦਿਲ ਟੁੱਟ ਜੇਗਾ ਫਿਰ ਉਹ ਤੁਹਾਡੀ ਲੜਾਈ ਲੜ ਨਹੀਂ ਸਕਣਗੇ ਸੋ ਇਹ ਗੱਲ ਬੜੀ ਗੰਭੀਰ ਤੇ ਸੋਚਣ ਵਾਲੀ ਹੈ ਕਿ ਜਦੋਂ ਇੱਕ ਪਾਸੇ 19 ਤਰੀਕ ਨੂੰ ਸ਼ੁਭ ਕਰਨ ਦਾ ਕੇਸ ਲੱਗਿਆ ਹੋਇਆ ਉਹਦੀ ਤਰੀਕ ਹੈ ਆਪਾਂ ਇਕੱਠੇ ਹੋਵੋ ਤੱਕੜੇ ਹੋ ਕੇ ਹਮਲਾ ਮਾਰ ਸਾਡੇ ਕਿਸਾਨੀ ਅੰਦੋਲਨ ਦੇ ਮਹਾਨ ਯੋਧੇ ਸ਼ਹੀਦ ਸ਼ੁਭ ਕਰਨ ਦਾ ਕੇਸ ਜੋ ਲੱਗਿਆ ਹੋਇਆ ਹੈ ਹਾਈ ਕੋਰਟ ਦੇ ਵਿੱਚ ਉਹਦੀ ਤਰੀਕ ਹੈ ਔਰ ਐਨ ਉਸ ਤਰੀਕ ਤੋਂ ਪਹਿਲਾਂ ਸਾਡੇ ਇੱਕ ਦੁਖੀ ਲੋਕਾਂ ਨਾਲ ਹਮਦਰਦੀ ਰੱਖਣ ਵਾਲੇ ਨੌਜਵਾਨ ਐਡਵੋਕੇਟ ਗੁਰਮੋਹਨ ਸਿੰਘ ਜਿਹੜਾ ਲਗਾਤਾਰ ਮਨੁੱਖੀ ਅਧਿਕਾਰਾਂ ਦੀ ਗੱਲ ਕਰਦਾ ਆ ਰਿਹਾ ਹੈ ਜਿਹੜਾ ਲਗਾਤਾਰ ਜੀਵੀਆਂ ਦੇ ਨਾਲ ਜੀਵੀਆਂ ਦਾ ਸ਼ੋਸ਼ਣ ਕਰਨ ਵਾਲਿਆਂ ਨੂੰ ਨਿਸ਼ਾਨੇ ਤੇ ਲੈਂਦਾ ਆ ਰਿਹਾ ਹੈ ਔਰ ਸਰਕਾਰੀ ਜ਼ੁਲਮ ਦੇ ਖਿਲਾਫ ਲਤ ਹਿੱਕੜਾ ਕੇ ਖੜਨ ਵਾਲਾ ਉਹ ਸਾਡਾ ਵੀਰ ਨੌਜਵਾਨ